ਅਸੀਂ ਆਏ ਅੱਜ ਮੇਲੇ ਤੇ। ਨਦਰ, ਕਾਹਦਾ ਮੇਲਾ ਹੈ? ਕਿਹੜਾ ਮੇਲਾ ਹੈ? ਮੇਲਾ ਕਿਹੜਾ ਹੈ?
ਸੇਵੀਆਂ, ਸੇਵੀਆਂ।
ਹੂੰ, ਸੇਵੇ ਵੱਟਣ ਵਾਲੇ। ਉਹ ਜੋ ਕਹਿੰਦਾ ਸਭ ਨੂੰ ਲਾਈਫ ਬੋਏ। ਆਹ ਤਾਂ ਨਵੀਆਂ ਚੀਜ਼ਾਂ ਹੀ ਨੇ, ਝਾਰਨੇ ਵਗੈਰਾ ਦਾ। ਆਹ ਇਹਨੂੰ ਉਹ ਗਰਮ ਕਰਦੇ ਹੁੰਦੇ ਸੀ, ਇਹਨੂੰ ਹਵਾ ਕਰਕੇ ਜਿਹੜੇ ਲੋਹਾਰ ਹੁੰਦੇ ਸੀ ਇਹਦੇ ਨਾਲ, ਉਹ ਜਾਂ ਗੱਡੀਆਂ ਵਾਲੇ, ਉਹ ਗਰਮ ਕਰਦੇ ਹੁੰਦੇ ਸੀ ਲੋਹਾ, ਉਹ ਫਿਰ ਉਹ ਸੱਟ ਮਾਰ ਕੇ ਉਹ ਕਰਦੇ ਹੁੰਦੇ ਸੀ।
ਆ ਕੈਸਟਾਂ ਦੇਖੋ ਪੁਰਾਣੀਆਂ।
ਹੂੰ ਰੇਡੀਓ ਸੈੱਟ ਪੁਰਾਣੇ। ਕੱਲਾ ਨਾ ਜਾਈਂ ਖੇਤ ਨੂੰ, ਕਿੱਕਰ ਤੇ ਕਾਟੋ ਰਹਿੰਦੀ। ਜੱਟਾਂ ਨੂੰ ਪਤਾ, ਜੱਟਾਂ ਦੇ ਪੁੱਤਾਂ ਨੂੰ ਗੋਰੀਏ ਕੁਝ ਨਾ ਕਾਟੋ ਕਹਿੰਦੀ। ਸੰਤਾਲੀ ਦੀ ਵੰਡ ਵੇਲੇ ਦੀ ਫੋਟੋ ਹੈ। ਕੋਈ ਉਧਰੋਂ ਇੱਧਰ ਨੂੰ ਆ ਰਿਹਾ, ਕੋਈ ਇੱਧਰੋਂ ਉੱਧਰ ਨੂੰ ਜਾ ਰਿਹਾ। ਸੰਤਾਲੀ ਆ ਰਾਵਲਪਿੰਡੀ ਤੋਂ ਇਹ ਇੱਧਰ ਨੂੰ ਆ ਰਹੀ ਹੈ, ਇੱਧਰਲੇ ਪੰਜਾਬ ਨੂੰ। ਬੁੱਤ ਬਣਾਇਆ ਹੋਇਆ ਵੀ ਮੂਸੇ ਵਾਲਾ, ਭਿੰਡਰਾਂ ਵਾਲਾ। ਇਹ ਲੱਕੜ ਦੇ ਸਾਰੇ ਹੀ।
ਛੋਲੇ ਭੁੰਨੀ ਜਾਂਦੇ ਬੇਬੇ। ਭੱਠੀ ਹੁੰਦੀ ਹੈ, ਭੱਠੀ ਬਾਲੀ ਹੈ ਚੰਬੇ ਦੀ ਦਾ। ਕੋਤਰਾ ਕਰੀ ਜਾਂਦਾ ਮਸ਼ੀਨ ਤੇ, ਰੱਸੀ ਵੱਟੀ ਜਾਂਦਾ। ਇਹ ਕਰੰਸੀ ਹੈ ਚਨਾਰਥਲ ਤੋਂ ਅਜੈਬ ਸਿੰਘ, Iceland, India, Iraq, Antarctica ਦੀ ਹੈ। ਇਹ ਹੈ ਜੀ ਜੈਲਦਾਰਾਂ ਦੀ ਹਵੇਲੀ,
ਪੱਥਰ ਨਹੀਂ ਪਰਮੇਸ਼ਰ ਵਾਲੇ ਧੰਨਵਾਦੀ ਜੀ ਦੀ ਸ਼ਾਨ ਵਿੱਚ। ਸੋ ਅਠਾਰਵਾਂ ਵਿਰਾਸਤੀ ਮੇਲਾ ਜੋ
ਪੰਡਾਲ। ਇੱਧਰ ਸਟਾਰਟ ਹੋਣ ਲੱਗਾ ਕਵੀ ਦਰਬਾਰ।
ਸਾਡੇ ਪੰਜਾਬ ਦੇ ਵਿਰਾਸਤੀ ਪਾਸੀਆਂ ਨੂੰ ਸਮਰਪਿਤ ਹੈ, ਉਸ ਦੀ ਕੜੀ ਦੇ ਵਿੱਚ ਕਵੀ ਦਰਬਾਰ ਲੈ ਕੇ ਅਸੀਂ ਹਾਜ਼ਰ ਹਾਂ। ਮੈਂ ਕੁਲਦੀਪ ਸਿੰਘ ਭੰਗੂ ਸਿੰਘ ਭੰਗੂ ਸਾਹਿਬ, ਸਾਰੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ। ਇਹ ਬੜਾ ਵਧੀਆ ਪ੍ਰਬੰਧ ਤੇ ਇੱਕ ਮਾਰਗਦਰਸ਼ਕ ਦੇ ਰੂਪ ਦੇ ਵਿੱਚ ਇਹ ਮੇਲਾ ਸਿਰਫ ਮਾਲਵੇ ਪੰਜਾਬ ਨਹੀਂ, ਆਲ ਇੰਡੀਆ।
ਮੱਛੀਆਂ ਵੀ ਮੈਂ ਕੱਢਣਾ ਦਿੱਲੀ ਦਰਵਾਜ਼ਾ, ਪੱਚੀਆਂ ਦੀ ਲਿਆ ਦੇ ਲੋਗੜੀ। ਵਾਹ। ਚਰਖੇ ਦੇ ਦੋ ਮੁੰਨੇ ਮੇਰਿਆ ਬਾਬਲਾ, ਧੀਆਂ ਬਿਨਾਂ ਘਰ ਸੁੰਨੇ ਮੇਰਾ ਬਾਬਲਾ।
ਇਹ ਬੁੰਨ ਰਹੇ ਨੇ ਨਾਲਾ। ਛੱਜ ਵਗੈਰਾ। ਬੋਤਾ ਚਾਰ ਦੇ ਭੈਣਾਂ ਨੂੰ ਮਿਲ ਆਉਂਦੇ ਸਰਵਣ ਵੀਰ ਕੁੜੀਏ। ਤੂੰਬਾ ਘਰੇ ਸੁਣੀਂਦਾ ਵੱਜਦਾ ਨਹਿਰੋਂ ਪਾਰ। ਵਿਆਹਤੀ ਅਮਲੀ ਨੂੰ ਕੀ ਟੂਮਾਂ ਨੂੰ ਫੂਕਾਂ, ਇਹ ਸਾਡੇ ਟੱਪੇ ਮਾਲਵੇ ਦੇ। ਰੱਸਾਕਸ਼ੀ ਦਾ ਮੁਕਾਬਲਾ, ਇਹ ਟੀਮ 'ਚ ਆਪਣਾ ਬੱਚਾ ਵੀ ਹੈ। ਹੈਲੋ ਅਰਸ਼, ਇਹ ਸਾਡੇ ਗੋਲਡ ਮੈਡਲਿਸਟ ਕੁੜੀ ਪੰਜਾਬ ਦੀ।
ਕਾਪੀ, ਪੈਨਸਲ, ਪੈਨ ਤੇ ਕੁਝ ਕਿਤਾਬਾਂ ਦੇ। ਕਾਪੀ, ਪੈਨਸਲ, ਪੈਨ ਤੇ ਕੁਝ ਕਿਤਾਬਾਂ ਦੇ। ਲੱਗਿਆ ਪਿਆ ਹੀ ਪਿਆਰ ਕਿਤਾਬਾਂ ਦੇ। ਕਾਪੀ, ਪੈਨਸਲ, ਪੈਨ ਤੇ ਕੁਝ ਕਿਤਾਬਾਂ ਦੇ। ਲੱਗਿਆ ਤੇ ਅੱਖ ਨੇ ਅੱਖ ਦੀ ਸਹਿਣੀ ਨਹੀਂ ਹੁਣ ਦੂਰੀ ਬਸ, ਆਪਾਂ ਅੱਜ ਤੋਂ ਢੋਣੀ ਨਹੀਂ ਮਜਬੂਰੀ ਬਸ। ਅੱਖ ਨੇ ਅੱਖ ਦੀ ਸਹਿਣੀ ਨਹੀਂ ਹੁਣ ਦੂਰੀ ਬਸ, ਆਪਾਂ ਅੱਜ ਤੋਂ ਢੋਣੀ ਨਹੀਂ ਮਜਬੂਰੀ ਬਸ। ਸਾਡੇ ਘਰ ਦਾ ਮੁਕਾਬਲਾ ਨਹੀਂ ਆਪਣੇ ਘਰ ਹੀ ਰੱਖੋ, ਆਪਣੇ ਘਰ ਹੀ ਰੱਖੋ ਮਜਬੂਰੀ ਬਸ।
ਪਹਿਲਾ ਪੁੱਲ ਜਿੱਤ ਲਿਆ। ਚੀਨਾ ਜੱਟ ਦਾ ਬਨੇਰੇ ਤੇ, ਘਰ ਮੇਰੇ ਜੇਠ ਦੀ ਖੁੱਬੇ, ਰਾਂਝਾ ਰੁਲਦੂ ਬੱਕਰੀਆਂ ਚਾਰੇ, ਚਿੱਤ ਕਰੇ ਹੋ ਜਾ ਸਾਧ ਨੀ। ਇੱਥੇ ਚ ਪਰਨੇ ਬੰਨੇ। ਰਾਂਝਾ ਰੁਲਦੂ ਬੱਕਰੀਆਂ।
ਤੁਸੀਂ ਪੀ ਰਹੇ ਹੋ ਕੁਛ? ਮੈਂ ਮਾੜਾ ਜਿਹਾ ਦੇਖਿਆ, ਮੈਂ ਕਰ ਲਿਓ। ਖੁੱਲ ਕੇ ਨੱਚ ਲਾ ਨੀ, ਦੇ ਦੇ ਸ਼ੌਂਕ ਦਾ ਗੇੜਾ। ਇਹ ਤਾਂ ਖੱਟ ਲੈਤੇ ਪਈ ਹੈ।
ਲਾਵਾਂਗੇ। ਇੱਥੇ ਆ ਜਾਓ।
ਦਾਜ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਲਿਆ। ਇਹ ਖੱਟ ਹੈ।
ਵਿਹੜਾ ਸ਼ਗਨਾਂ ਦਾ ਭਰਿਆ।
ਦੇਖ ਬਣਦਾ ਦੀਵਾ ਹੈ। ਇਹ ਹੈ ਬੰਦੇ ਦੇ ਹੱਥਾਂ ਵਰਗਾ ਕੋਈ ਹਥਿਆਰ ਨਹੀਂ ਬਣਿਆ ਹੈ। ਧਾਗੇ ਨਾਲ ਲਾਉਣੇ ਆ ਫਿਰ ਇਹਨੂੰ। ਪਾਤਾ ਡਿਜ਼ਾਈਨ ਹੈ। ਲਾਇਓ ਨੂੰ, ਲਾਇਓ ਕਿਵੇਂ ਲਾਓ?
ਚਲੋ ਇੱਧਰ ਹੀ ਆਪਣਾ।
ਕੀ ਬਾਤ ਹੈ!
डरना नहीं है, डरेगा तो काम खराब हो जाएगा, ठीक है क्या नहीं? जब बाबा शाम लेके आओ, ठीक है, फूक मार के लो, ताली बजाओ सारे आदमी, ताली बजाओ। बाबा लेके आओ, ठीक है, जोर से बोलना, खेल की बात है, मजा आएगा, ठीक है। मार दे पत्थर, क्या हो गया है? अभी क्या करा? कबूतर बना दे, कबूतर है। हाँ, सांप से टट्टी गर्म हो रही है, कह रहा कबूतर बना दे, इसके अंदर कबूतर आ जाएगा, एक सांप आ जाए, वो खेल असली के नकली? लो ताली बजाओ सारे आदमी। बाबा एक कबूतर लेके आओ, ठोस। लो ताली बजाओ, कबूतर बन गया है। क्या बात है, बड़ा टचना कर रहा है यार, कह रहा फ्रूटी बना दे, कभी फ्रूटी कभी ठंडा कभी गर्म, यार एक बार बोल दिया कर, बार बार नहीं बोलना है, खेल खराब हो जाता है। ले बाबा चुर ठोस, पकड़ ली फ्रूटी, एक फ्रूटी लेके आओ बाबा। हाँ ठंडा बेचारा गर्म हो रहा है ना, डर लग रहा है। लो फ्रूटी भी आ गई। सर जितने भी आदमी खड़े हो एक बार ताली बजा देना, इसके अंदर कलाकारी आ जाएगी। चर ठोस, आ गई फ्रूटी, बोलो बना दो, यहाँ पे निकाल दूं, ठोस ये आ गया। लो ताली बजाओ सारे आदमी, कलाकारी में रिस्पॉन्स हो गया। बाबा लेके आओ, एक को दिखाएंगे कि सबको? हाँ सबको दिखाएंगे। सारे आदमी पैर नहीं खोलना है दो मिनट के लिए, तो कलाकारी है, जादू नहीं होता है। बाबा शाम लेके आओ दो मिनट के लिए, पैर नहीं खोलना है दो मिनट।
ਖੜਾ ਹੋ ਕੇ, ਖੜਾ ਹੋ ਕੇ।
ਉਹ ਪਰਾਂ ਨੂੰ ਜਾ ਕੇ ਮਾਰ ਮਾਰ ਜਾ, ਉਹ ਜਿੱਥੇ ਸਨ ਉਹ ਛਾਪਿਆ ਹੋਇਆ, ਇੱਥੇ ਇੱਥੇ ਮਾਰ
ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ। ਕੱਲਾ ਬੇਚਾਰਾ।
ਆਹ ਹੋਰ ਦੱਸ ਹੁਣ ਕੀ ਕਰਨਾ? ਪੰਜਾਹ ਦੇ, ਪੰਜਾਹ ਦੇ ਪਾ, ਚੱਲ ਪਾ, ਜੇ ਮਰਜ਼ੀ ਪਾ ਪਾ ਪਾ, ਜਲਦੀ ਪਾ। ਪਹਿਲਾ ਫੇਲ, ਦੂਜਾ ਵੀ ਫੇਲ, ਤੂੰ ਪਾ ਲਾ। ਵਾਹ, ਫੇਲ।
ਇਹ ਬਣੀ ਆਏ ਹੁੰਦੇ ਆ।